ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਅੱਜ ਆਪਣੇ ਘਰ ਦੇ ਵਿੱਚ ਬਣਾ ਰਹੇ ਹਾਂ ਚੱਪਣ ਕੱਦੂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ ਅਤੇ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਬਣਦੀ ਹੈ ਤੇ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਬਣਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਜਿਹੜਾ ਆ ਨਹੀਂ ਲੱਗਦਾ। ਕਈ ਲੋਕੀ ਇਸ ਸਬਜ਼ੀ ਦਾ ਨਾਮ ਸੁਣਨਾ ਵੀ ਪਸੰਦ ਨਹੀਂ ਕਰਦੇ, ਪਰ ਜੇਕਰ ਤੁਸੀਂ ਇੱਕ ਵਾਰ ਇਹਨੂੰ ਮੇਰੇ ਤਰੀਕੇ ਦੇ ਨਾਲ ਬਣਾ ਲਿਆ ਤਾਂ 100% ਗਾਰੰਟੀ ਆ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ ਜੀ। ਇੰਨੀ ਜ਼ਿਆਦਾ ਇਹ ਸਬਜ਼ੀ ਜਿਹੜੀ ਹੈ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। ਇੱਥੇ ਆਪਾਂ ਲਏ ਨੇ 1 ਕਿਲੋ ਚੱਪਣ ਕੱਦੂ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਛਿਲਕਾ ਉਤਾਰ ਕੇ ਕੱਟ ਲਵਾਂਗੇ ਤੇ ਵੀਡੀਓ ਹੋ ਜਾਣੀ ਆ ਬਹੁਤ ਜ਼ਿਆਦਾ ਲੰਬੀ। ਤੇ ਆਪਾਂ ਇੱਧਰ ਲਏ ਨੇ ਜੀ 5-6 ਪਿਆਜ਼, ਕਿਉਂਕਿ ਇਸ ਸਬਜ਼ੀ ਦੇ ਵਿੱਚ ਪਿਆਜ਼ ਤੇ ਟਮਾਟਰ ਜਿਹੜੇ ਆ ਵੱਧ ਪੈਂਦੇ ਆ। 4 ਟਮਾਟਰ ਲਏ ਨੇ ਆਪਾਂ ਮੀਡੀਅਮ ਸਾਈਜ਼ ਦੇ। ਆਪਾਂ 2 ਪੋਥੀਆਂ ਲਈਆਂ ਨੇ ਜੀ ਲਸਣ ਦੀਆਂ, ਹਰੀਆਂ ਮਿਰਚਾਂ ਲਈਆਂ ਨੇ, ਥੋੜਾ ਟੁਕੜਾ ਅਦਰਕ ਦਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਤਲਬ ਕਿ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਇਹਨਾਂ ਦਾ ਪੇਸਟ ਤਿਆਰ ਕਰ ਲਾਂਗੇ। ਪਿਆਜ਼ ਆਪਾਂ ਲੰਬਾ ਲੰਬਾ ਕੱਟ ਲਾਂਗੇ ਤੇ ਟਮਾਟਰ ਵੀ ਆਪਾਂ ਕੱਟ ਲਵਾਂਗੇ, ਠੀਕ ਹੈ ਜੀ। ਹੁਣ ਆਪਾਂ ਸਾਰੀਆਂ ਚੀਜ਼ਾਂ ਤਿਆਰ ਕਰਨ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਇੱਧਰ ਦੇਖੋ ਜੀ, ਆਪਾਂ ਚੱਪਣ ਕੱਦੂ ਨੂੰ ਕੱਟ ਕੇ ਧੋ ਕੇ ਟੋਕਰੀ 'ਚ ਨੁੱਚੜਨ ਦੇ ਲਈ ਰੱਖ ਦਿੱਤਾ ਸੀ, ਸਾਰਾ ਪਾਣੀ ਨੁੱਚੜ ਗਿਆ ਏ। ਇੱਧਰ ਆਪਾਂ ਪਿਆਜ਼ ਵੀ ਧੋ ਕੇ ਲੰਬੇ ਲੰਬੇ ਕੱਟ ਲਏ ਆ, ਟਮਾਟਰ ਵੀ ਧੋ ਕੇ ਕੱਟ ਲਏ ਸੀ, ਅਦਰਕ, ਹਰੀਆਂ ਮਿਰਚਾਂ ਤੇ ਲਸਣ ਦਾ ਪੇਸਟ ਵੀ ਆਪਾਂ ਨੇ ਤਿਆਰ ਕਰ ਲਿਆ। ਇਹਨਾਂ ਨੂੰ ਵੀ ਆਪਾਂ ਪਹਿਲਾਂ ਧੋ ਲਿਆ ਸੀਗਾ ਜੀ। ਇੱਧਰ ਆਪਾਂ ਨੇ ਕੜਾਹੀ ਰੱਖ ਲਈ ਹੈ ਜੀ ਗੈਸ ਦੇ ਉੱਤੇ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰੋਂ ਦਾ ਤੇਲ। ਇਹ ਸਬਜ਼ੀ ਜਿਹੜੀ ਹੈ ਸਰੋਂ ਦੇ ਤੇਲ ਵਿੱਚ ਹੀ ਵਧੀਆ ਬਣਦੀ ਆ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਹੋ ਚੁੱਕਿਆ ਜੀ ਚੰਗੀ ਤਰ੍ਹਾਂ ਦੇ ਨਾਲ ਗਰਮ। ਇਹਦੇ ਵਿੱਚ ਪਾ ਦੇਵਾਂਗੇ ਆਪਾਂ ਇੱਕ ਛੋਟੀ ਚਮਚ ਜੀਰਾ ਤੇ ਨਾਲ ਹੀ ਪਾ ਦੇਵਾਂਗੇ ਆਪਾਂ 2 ਕੁ ਪਿੰਚ ਹਿੰਗ। ਜੀਰਾ ਚਟਕ ਗਿਆ ਹੈ ਜੀ ਤੇ ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਪਿਆਜ਼। ਪਿਆਜ਼ਾਂ ਨੂੰ ਆਪਾਂ ਨੇ ਜ਼ਿਆਦਾ ਨਹੀਂ ਸਾੜਨਾ, ਹਲਕੇ ਹਲਕੇ ਗੁਲਾਬੀ ਜਿਹੇ ਕਰਾਂਗੇ, ਕਿਉਂਕਿ ਸੁੱਕੀ ਸਬਜ਼ੀ ਦੇ ਵਿੱਚ ਪਿਆਜ਼ ਜ਼ਿਆਦਾ ਜਲੇ ਜਿਹੇ ਹੋਏ ਵਧੀਆ ਨਹੀਂ ਲੱਗਦੇ, ਸੋ ਇਸ ਕਰਕੇ ਆਪਾਂ ਇਹਨਾਂ ਨੂੰ ਲਾਈਟ ਜਿਹਾ ਹੀ ਰੱਖਾਂਗੇ। ਦੇਖੋ ਆਪਣੇ ਜਿਹੜੇ ਪਿਆਜ਼ ਨੇ ਇਹ ਲਾਈਟ ਜਿਹੇ ਗੋਲਡਨ ਹੋ ਗਏ ਆ। ਇਹਦੇ ਵਿੱਚ ਹੁਣ ਪਾ ਦੇਵਾਂਗੇ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਤੇ ਇਹਨਾਂ ਨੂੰ ਵੀ ਹੁਣ ਆਪਾਂ ਸੇਕ ਜਿਹਾ ਲੱਗਣ ਦੇਵਾਂਗੇ। 2 ਮਿੰਟ ਭੁੰਨਾਂਗੇ ਜੀ ਇਹਨੂੰ ਆਪਾਂ। ਤੇ ਹਰ ਇੱਕ ਦਾ ਸਬਜ਼ੀ ਬਣਾਉਣ ਦਾ ਤਰੀਕਾ ਜਿਹੜਾ ਅਲੱਗ-ਅਲੱਗ ਹੁੰਦਾ ਹੈ ਜੀ। ਮੈਂ ਆਪਣੇ ਘਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਬਜ਼ੀ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉਹੀਓ ਤਰੀਕਾ ਜਿਹੜਾ ਹੈ ਸ਼ੇਅਰ ਕਰਦੀ ਹਾਂ।
ਇੱਥੇ ਦੇਖੋ ਜੀ, 2 ਮਿੰਟ ਆਪਾਂ ਨੇ ਮਸਾਲੇ ਨੂੰ ਹੋਰ ਭੁੰਨ ਲਿਆ ਏ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਸਵਾਦ ਅਨੁਸਾਰ ਨਮਕ, ਛੋਟੀ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ ਪਾਊਡਰ ਪਾਵਾਂਗੇ, ਇਹਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ। ਇਹ ਮਿਰਚ ਜਿਹੜੀ ਤਿੱਖੀ ਆ, ਜਦੋਂ ਆਪਾਂ ਜਿਹੜੀਆਂ ਆਪਾਂ ਹਰੀਆਂ ਮਿਰਚਾਂ ਪਾਈਆਂ ਨੇ ਨਾ, ਉਹ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ। ਸੋ ਥੋੜਾ ਜਿਹਾ ਤਿੱਖੇਪਣ ਦੇ ਲਈ ਆਪਾਂ ਲਾਲ ਮਿਰਚ ਐਡ ਕੀਤੀ ਹੈ, ਕਿਉਂਕਿ ਸਾਡੇ ਘਰੇ ਸਬਜ਼ੀ ਜਿਹੜੀ ਹੈ ਫਿੱਕੀ ਨਹੀਂ ਖਾਂਦੇ, ਇਸ ਕਰਕੇ ਆਪਾਂ ਥੋੜੀ ਜਿਹੀ ਲਾਲ ਮਿਰਚ ਇਹਦੇ ਵਿੱਚ ਐਡ ਕਰ ਲਈ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਜੀ। ਤੇ ਬਸ ਆਪਾਂ ਥੋੜਾ ਜਿਹਾ ਇਹਨੂੰ ਭੁੰਨ ਲਵਾਂਗੇ ਜੀ, ਹਲਦੀ ਦਾ ਕੱਚਾਪਣ ਖਤਮ ਕਰਾਂਗੇ। ਲੋ ਜੀ, ਹਲਦੀ ਆਪਾਂ ਹੁਣ ਭੁੰਨ ਲਈ ਹੈ, ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਟਮਾਟਰ। ਠੀਕ ਹੈ ਜੀ, ਟਮਾਟਰ ਆਪਾਂ ਇਹਦੇ ਵਿੱਚ ਪਾ ਦਿੱਤੇ ਆ ਤੇ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਕਾਵਾਂਗੇ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਜਿਹੜਾ ਆਪਣਾ ਮਸਾਲਾ ਹੈ ਤੇਲ ਨਹੀਂ ਛੱਡ ਦਿੰਦਾ। ਦੇਖੋ, ਟਮਾਟਰ ਵੀ ਸੌਫਟ ਹੋ ਚੁੱਕੇ ਆ ਤੇ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਮਸਾਲੇ ਨੇ ਤੇਲ ਵੀ ਛੱਡ ਦਿੱਤਾ ਏ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਚੱਪਣ ਕੱਦੂ। ਇਹਦੇ ਵਿੱਚ ਆਪਾਂ ਪਾਣੀ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਾਂਗੇ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਕਰ ਦੇਵਾਂਗੇ ਮਿਕਸ। ਦੇਖੋ, ਇੱਥੇ ਆਪਾਂ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਦੇ ਨਾਲ ਕਰ ਲਿਆ ਜੀ ਮਿਕਸ, ਪਾਣੀ ਆਪਾਂ ਬਿਲਕੁਲ ਐਡ ਨਹੀਂ ਕਰਨਾ। ਤੇ ਇਹਨੂੰ ਹੁਣ ਆਪਾਂ ਇਸ ਤਰੀਕੇ ਦੇਵਾਂਗੇ ਢੱਕ। ਤੇ ਇਹ ਸਬਜ਼ੀ ਜਿਹੜੀ ਹੈ 10-12 ਮਿੰਟ 'ਚ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਜ਼ਿਆਦਾ ਟਾਈਮ ਜਿਹੜਾ ਨਹੀਂ ਲੱਗਦਾ। ਤੇ ਸੇਕ ਕਰ ਦਿੱਤਾ ਹੈ ਜੀ ਆਪਾਂ ਨੇ ਹਾਈ ਟੂ ਮੀਡੀਅਮ, ਫੁੱਲ ਤੇ ਨਹੀਂ ਕੀਤਾ ਹੋਇਆ। ਤੇ ਆਪਾਂ ਫਿਰ ਤੁਹਾਨੂੰ ਹੁਣ ਬਣੇ ਤੋਂ ਬਾਅਦ ਸਬਜ਼ੀ ਮਿਲਦੇ ਹਾਂ। ਇੱਥੇ ਦੇਖੋ, ਸਬਜ਼ੀ ਨੂੰ ਪੱਕਦੇ ਹੋਏ 4 ਮਿੰਟ ਹੋਏ ਆ। ਮੈਂ ਤੁਹਾਨੂੰ ਦਿਖਾਣਾ ਸੀਗਾ, ਤੁਸੀਂ ਦੇਖ ਸਕਦੇ ਹੋ ਸਬਜ਼ੀ ਨੇ ਪਾਣੀ ਜਿਹੜਾ ਆ ਖੁਦ ਬ ਖੁਦ ਛੱਡ ਦਿੱਤਾ ਹੈ। ਇਹ ਸਬਜ਼ੀ ਪਾਣੀ ਬਹੁਤ ਛੱਡ ਦਿੰਦੀ ਆ ਤੇ ਇਸੇ ਪਾਣੀ ਦੇ ਨਾਲ ਇਹ ਸਬਜ਼ੀ ਨੇ ਪੱਕ ਜਾਣਾ ਹੈ ਜੀ। ਇਹਦੇ ਵਿੱਚ ਪਾਣੀ ਤਾਂ ਹੀ ਆਪਾਂ ਜਿਹੜਾ ਆ ਪਹਿਲਾਂ ਐਡ ਨਹੀਂ ਕਰਦੇ। ਸੋ ਇਹ ਮੈਂ ਤੁਹਾਨੂੰ ਦਿਖਾਣਾ ਹੀ ਸੀ। ਠੀਕ ਹੈ ਜੀ, ਤੇ 10 ਮਿੰਟ ਲੱਗਦੇ ਨੇ ਇਹ ਸਬਜ਼ੀ ਜਿਹੜੀ ਬਣ ਜਾਂਦੀ ਆ। ਤੇ ਆਪਾਂ ਇਹਨੂੰ ਉਸੇ ਤਰੀਕੇ ਦੇ ਨਾਲ ਢੱਕ ਦਾਂਗੇ। ਦੇਖੋ ਜੀ, ਇੱਥੇ 12 ਮਿੰਟ ਹੋ ਚੁੱਕੇ ਆ ਸਬਜ਼ੀ ਨੂੰ ਪੱਕਦੇ ਹੋਏ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੇ ਇੱਥੇ ਆਪਾਂ ਇਹਨੂੰ ਚੈੱਕ ਕਰਕੇ ਵੀ ਦੇਖ ਲਿਆ ਸੀਗਾ ਇਦਾਂ, ਸਬਜ਼ੀ ਦੇਖੋ ਬਣ ਗਈ ਆ। ਤੇ ਇਹਨੂੰ ਆਪਾਂ ਹੁਣ ਇੱਥੇ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਬਹੁਤ ਘੱਟ ਸਮੇਂ ਦੇ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ, ਇਹਦੀ ਇਹੀ ਖਾਸੀਅਤ ਹੈ ਜੀ। ਤੇ ਫੋਨ ਵਿੱਚ ਭਾਵੇਂ ਇਹਦਾ ਕਲਰ ਜਿਹੜਾ ਵਧੀਆ ਨਾ ਦਿਖਦਾ ਹੋਵੇ, ਪਰ ਜਿਹੜਾ ਸਬਜ਼ੀ ਦਾ ਕਲਰ ਆ ਬਹੁਤ ਵਧੀਆ ਉੱਭਰ ਕੇ ਆਇਆ ਹੈ ਜੀ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਤਿਆਰ। ਤੁਸੀਂ ਇਹਨੂੰ ਪਰਾਂਠੇ ਦੇ ਨਾਲ, ਰੋਟੀ ਦੇ ਨਾਲ, ਜਿਹਦੇ ਨਾਲ ਤੁਹਾਡਾ ਦਿਲ ਕਰਦਾ ਤੁਸੀਂ ਖਾ ਸਕਦੇ ਹੋ ਜੀ। ਬਹੁਤ ਵਧੀਆ ਸਬਜ਼ੀ ਬਣੀ ਆ। ਕਮੈਂਟ ਕਰਕੇ ਜਰੂਰ ਦੱਸਣਾ ਜੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।